ਹੈਲੋ, Surjit Tumbar ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਮੈਂ ਇੱਕ ਗੀਤ ਸੁਣਾਉਣ ਜਾ ਰਹੀ ਹਾਂ ਵੇਲਣੇ ਦਾ, ਜੋ ਅੱਜ ਕੱਲ੍ਹ ਬੜਾ ਪ੍ਰਚਲਿਤ ਹੈ ਅਤੇ ਸਾਰੇ ਉਹ ਵੇਲਣਾ ਲੈ ਕੇ, ਜਿਹੜੀਆਂ ਰੋਟੀਆਂ ਰੋਟੀਆਂ ਵੇਲਦੇ ਆ ਰਸੋਈ ਦੇ ਵਿੱਚ, ਉਹ ਵੇਲਣਾ ਲੈ ਕੇ ਗੀਤ ਗਾਉਂਦੇ ਆ ਅਕਸਰ। ਵੀਡੀਓ 'ਚ ਦੇਖਿਆ ਮੈਨੇ ਬਹੁਤ ਜ਼ਿਆਦਾ। ਅਤੇ ਉਹ ਵੇਲਣਾ ਰੋਟੀਆਂ ਵੇਲਣ ਵਾਲਾ ਨਹੀਂ ਹੈਗਾ ਜਿਸ ਦੇ ਉੱਤੇ ਗੀਤ ਬਣਾਇਆ ਗਿਆ। ਉਹ ਵੇਲਣਾ ਕਪਾਹ ਵੇਲਣ ਵਾਲਾ ਹੁੰਦਾ, ਲੱਕੜ ਦਾ ਬਣਿਆ ਹੁੰਦਾ ਔਰ ਇੱਕ ਤਰ੍ਹਾਂ ਦੀ ਮਸ਼ੀਨ ਹੁੰਦੀ ਹੈ। ਚਰਖਾ ਅਤੇ ਵੇਲਣੇ ਦੇ ਬਹੁਤ ਜ਼ਿਆਦਾ ਸੰਬੰਧ ਹੈ ਆਪਸ ਵਿੱਚ, ਕਿਉਂਕਿ ਚਰਖੇ ਨਾਲ ਰੂੰ ਕੱਤਿਆ ਜਾਂਦਾ ਅਤੇ ਵੇਲਣੇ ਨਾਲ ਜਿਹੜੀ ਕਪਾਹ ਹੁੰਦੀ ਆ, ਕਪਾਹ ਦੇ ਬੀਜ ਉਹਨੂੰ ਕੱਢੇ ਜਾਂਦਾ ਕੱਢਿਆ ਜਾਂਦਾ। ਮੈਂ ਚਲਾਇਆ ਹੋਇਆ ਔਰ ਮੈਂ ਕੱਢੇ ਹੋਏ ਬੀਜ ਉਹਨਾਂ ਦੇ ਵੜੇਵੇਂ ਵੇ ਵੜੇਵੇਂ ਔਰ ਕਪਾਹ ਨੂੰ ਅੱਡ ਕੀਤਾ ਜਾਂਦਾ। ਕਪਾਹ ਦੀਆਂ ਫੁੱਟੀਆਂ ਵੇਲੀਆਂ ਜਾਂਦੀਆਂ, ਉਹਨਾਂ ਦੇ ਉਹਨਾਂ ਦੇ ਉੱਤੇ ਗੀਤ ਹੈ। ਲਓ ਸੁਣੋ। ਭਾਬੋ ਕਹਿੰਦੀ ਏ ਬਲਵੰਤ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਬਲਵੰਤ ਸਿੰਘਾ ਵੇਲਣਾ ਲਿਆ। ਵੇਲਣੇ ਦੀ ਖੱਟੀ ਦੇ ਮੈਂ ਕਾਂਟੇ ਬਣਵਾਨੀ ਆਂ, ਵੇਲਣੇ ਦੀ ਖੱਟੀ ਦੇ ਮੈਂ ਕਾਂਟੇ ਬਣਵਾਨੀ ਆਂ। ਪਾਉਣ ਦੇ ਵੇਲੇ ਉਹ ਕਿਹੜੀ ਜਿਹੜੀ ਸੜ ਸੜ ਮਰਦੀ, ਉਹ ਕਿਹੜੀ ਜਿਹੜੀ ਸੌਕਣ ਮੇਰੀ, ਉਹ ਕਿਹੜੀ ਜਿਹੜੀ ਕੱਲ੍ਹ ਵਿਆਂਦੀ ਏ, ਕਿਹੜੀ ਜਿਹੜੀ ਉਹ ਸੌਕਣ ਮੇਰੀ। ਭਾਬੋ ਕਹਿੰਦੀ ਏ ਬਲਵੰਤ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਬਲਵੰਤ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਨਰੰਜਣ ਸਿੰਘਾ ਵੇਲਣਾ ਲਿਆ। ਵੇਲਣੇ ਦੀ ਖੱਟੀ ਮੈਂ ਟਿੱਕਾ ਬਣਵਾਨੀ ਆਂ, ਵੇਲਣੇ ਦੀ ਖੱਟੀ ਦਾ ਮੈਂ ਟਿੱਕਾ ਬਣਵਾਨੀ ਆਂ। ਪਾਉਣ ਦੇ ਵੇਲੇ ਉਹ ਕਿਹੜੀ ਜਿਹੜੀ ਸੜ ਸੜ ਮਰਦੀ, ਉਹ ਕਿਹੜੀ ਜਿਹੜੀ ਸੌਕਣ ਮੇਰੀ, ਉਹ ਕਿਹੜੀ ਜਿਹੜੀ ਕੱਲ੍ਹ ਵਿਆਹੀ ਏ, ਉਹ ਕਿਹੜੀ। ਭਾਬੋ ਕਹਿੰਦੀ ਏ ਅਜੀਤ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਅਜੀਤ ਸਿੰਘਾ ਵੇਲਣਾ ਲਿਆ, ਓ ਭਾਬੋ ਕਹਿੰਦੀ ਏ ਅਜੀਤ ਸਿੰਘਾ ਵੇਲਣਾ ਲਿਆ। ਵੇਲਣੇ ਦੀ ਖੱਟੀ ਮੈਂ ਹਾਰ ਬਣਵਾਨੀ ਐ, ਵੇਲਣੇ ਦੀ ਖੱਟੀ ਦਾ ਮੈਂ ਹਾਰ ਬਣਵਾਨੀ ਐ। ਪਾਉਣ ਦੇ ਵੇਲੇ ਉਹ ਕਿਹੜੀ ਜਿਹੜੀ ਸੜ ਸੜ ਮਰਦੀ, ਉਹ ਕਿਹੜੀ ਜਿਹੜੀ ਕੱਲ੍ਹ ਵਿਆਹੀ ਏ, ਉਹ ਕਿਹੜੀ ਜਿਹੜੀ ਸੌਕਣ ਮੇਰੀ, ਉਹ ਕਿਹੜੀ ਜਿਹੜੀ ਕੱਲ੍ਹ ਲਿਆਂਦੀ ਏ, ਉਹ ਕਿਹੜੀ। ਭਾਬੋ ਕਹਿੰਦੀ ਏ ਬਚਿੱਤਰ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਬਚਿੱਤਰ ਸਿੰਘਾ ਵੇਲਣਾ ਲਿਆ, ਓ ਭਾਬੋ ਕਹਿੰਦੀ ਏ ਬਚਿੱਤਰ ਸਿੰਘਾ ਵੇਲਣਾ ਲਿਆ।
ਵੇਲਣੇ ਦੀ ਖੱਟੀ ਦਾ ਮੈਂ ਕਾਂਟੇ ਬਣਵਾਨੀ ਆ, ਵੇਲਣੇ ਦੀ ਖੱਟੀ ਦਾ ਮੈਂ ਕੈਂਠਾ ਬਣਵਾਨੀ ਆ। ਪਾਉਣ ਦੇ ਵੇਲੇ ਉਹ ਕਿਹੜੀ ਜਿਹੜੀ ਸੜ ਸੜ ਮਰਦੀ, ਉਹ ਕਿਹੜੀ ਜਿਹੜੀ ਸੌਕਣ ਮੇਰੀ, ਉਹ ਕਿਹੜੀ ਜਿਹੜੀ ਕੱਲ੍ਹ ਵਿਆਹੀ ਏ, ਉਹ ਕਿਹੜੀ ਜਿਹੜੀ ਕੱਲ੍ਹ ਵਿਆਹੀ ਏ, ਉਹ ਕਿਹੜੀ। ਭਾਬੋ ਕਹਿੰਦੀ ਏ ਨਰੰਜਣ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਨਰੰਜਣ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਨਰੰਜਣ ਸਿੰਘਾ ਵੇਲਣਾ ਲਿਆ। ਵੇਲਣੇ ਦੀ ਖੱਟੀ ਦੀ ਮੈਂ ਛਾਪਾ ਬਣਵਾਨੀ ਆ, ਵੇਲਣੇ ਦੀ ਖੱਟੀ ਦੀ ਮੈਂ ਛਾਪਾ ਬਣਵਾਨੀ ਆ। ਪਾਉਣ ਦੇ ਵੇਲੇ ਉਹ ਕਿਹੜੀ ਜਿਹੜੀ ਸੜ ਸੜ ਮਰਦੀ, ਉਹ ਕਿਹੜੀ ਜਿਹੜੀ ਸੌਕਣ ਮੇਰੀ, ਉਹ ਕਿਹੜੀ ਜਿਹੜੀ ਕੱਲ੍ਹ ਵਿਆਹੀ ਏ, ਉਹ ਕਿਹੜੀ ਜਿਹੜੀ ਸੜ ਸੜ ਮਰਦੀ, ਉਹ ਕਿਹੜੀ। ਭਾਬੋ ਕਹਿੰਦੀ ਏ ਬਚਿੱਤਰ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਬਚਿੱਤਰ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਬਚਿੱਤਰ ਸਿੰਘਾ ਵੇਲਣਾ ਲਿਆ, ਭਾਬੋ ਕਹਿੰਦੀ ਏ ਬਚਿੱਤਰ ਸਿੰਘ ਵੇਲਣਾ ਲਿਆ, ਭਾਬੋ ਕਹਿੰਦੀ ਏ ਬਚਿੱਤਰ ਸਿੰਘਾ ਵੇਲਣਾ ਲਿਆ। ਦੋਸਤੋ, ਜੇ ਵਧੀਆ ਲੱਗਿਆ ਹੋਵੇ ਗੀਤ ਤਾਂ ਤੁਸੀਂ ਬਹੁਤ ਸੁਣਿਆ, ਪਰ ਉਹ ਇਹ ਵੇਲਣਾ ਹੋਰ ਹੈ ਜਿਹੜਾ ਜਿਹਦੇ ਨਾਲ ਕਪਾਹ ਵੇਲੀ ਜਾਂਦੀ ਹੈ, ਉਹ ਵੇਲਣਾ ਹੈ। ਅਤੇ ਇਸ ਵੇਲਣੇ ਦੀ ਖੱਟੀ 'ਤੇ ਕਪਾਹ ਵੇਲ ਵੇਲ ਕੇ ਉਹਨੇ ਕਾਂਟੇ ਬਣਵਾਏ ਸੀ। ਸੋ ਠੀਕ ਹੈ, ਜੇ ਤੁਹਾਨੂੰ ਪਸੰਦ ਆਏ ਤਾਂ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਓ ਜੇ ਕਿ ਤੁਸੀਂ ਕਿਹੜਾ ਵੇਲਣਾ ਸਮਝਦੇ ਸੀਗੇ। Okay, bye bye.